ਕਹਿੰਦੇ ਕਿ ਜੇਕਰ ਭਾਰਤ ਸਰਕਾਰ ਪਾਣੀ ਰੋਕਦੀ ਹੈ ਤਾਂ ਕੀ ਸਰਕਾਰ ਕੋਲ ਰੋਕੇ ਹੋਏ ਪਾਣੀ ਨੂੰ ਸੰਭਾਲਣ ਦਾ ਉਚਿਤ ਪ੍ਰਬੰਧ ਹੈ, ਜਾਂ ਫਿਰ ਮੋਦੀ ਹੋਰੀਂ ਕਹਿੰਦੇ ਪਾਣੀ 'ਚ ਵੀ ਡਾਂਗਾਂ ਹੀ ਮਾਰੀ ਜਾਂਦੇ ਨੇ, ਪਾਣੀ ਰੋਕਣ ਨਾਲੋਂ ਵਧੇਰੇ ਜ਼ਰੂਰੀ ਹੈ ਰੋਕੇ ਹੋਏ ਪਾਣੀ ਦਾ ਪ੍ਰਬੰਧ ਕਰਨਾ।
ਦੇਖੋ, ਭੂਗੋਲਿਕ ਤੌਰ ਤੇ ਦੇਖੋਗੇ ਤਾਂ ਬਹੁਤ ਔਖਾ ਹੈ।
ਹੂੰ।
ਕਸ਼ਮੀਰ ਵਰਗੀ ਸਟੇਟ ਦੇ ਵਿੱਚ ਤੁਸੀਂ ਉਹ ਜਿਹੜਾ ਪਾਣੀ ਇੰਨਾ ਰੋਕੋਗੇ,
ਜੀ।
ਇੱਕ ਤੇ ਇਹ ਆ ਕਿ ਇੰਟਰਨੈਸ਼ਨਲ ਜਿਹੜਾ ਸਮਝੌਤਾ, ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀਗਾ ਕਿ ਇਹ ਵਰਲਡ ਬੈਂਕ ਦੀ ਵਿਚੋਲਗੀ ਦੇ ਨਾਲ ਨੇਪਰੇ ਚੜ੍ਹਿਆ ਹੋਇਆ।
ਹੂੰ।
ਇੰਟਰਨੈਸ਼ਨਲ ਟ੍ਰੀਟੀਆਂ ਇਸ ਤਰ੍ਹਾਂ ਖਤਮ ਨਹੀਂ ਹੁੰਦੀਆਂ।
ਜੀ।
ਹਾਂ, ਇਹ ਆ ਕਿ ਦਬਾਅ ਦੀ ਜਿਹੜੀ ਰਣਨੀਤੀ ਹੁੰਦੀ ਹੈ, ਕਈ ਵਾਰ ਉਹ ਤੁਹਾਨੂੰ ਫਲਦੀ ਆ। ਮਸਲਨ ਬਹੁਤ ਲੰਬੇ ਸਮੇਂ ਤੋਂ ਇੱਕ ਰੇੜਕਾ ਹੈ ਕਿ ਇੰਡੀਆ ਚਾਹੁੰਦਾ ਹੈ ਕਿ ਉੱਥੇ ਡੈਮ ਬਣਾ ਕੇ ਬਿਜਲੀ ਪੈਦਾ ਕਰੇ।
ਹੂੰ।
ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਤੇ ਕਿਤੇ ਸਹਿਮਤੀ ਬਣ ਜਾਵੇ, ਹੋ ਸਕਦਾ ਹੈ ਵੀ।
ਜੀ। ਹੂੰ।
ਆ ਪਿੱਛੇ ਜੇ ਬਹੁਤ ਇਹਨਾਂ ਦਾ ਰੇੜਕਾ ਜਿਹੜਾ ਨਾ ਇੰਟਰਨੈਸ਼ਨਲੀ ਮੰਚਾਂ ਤੱਕ ਵੀ ਗਿਆ ਸੀਗਾ, ਖਾਸ ਤੌਰ ਤੇ ਦੋ ਪਰਿਯੋਜਨਾਵਾਂ ਨੂੰ ਲੈ ਕੇ, ਦੋ ਜਿਹੜੀਆਂ ਸਕੀਮਾਂ ਚੱਲ ਰਹੀਆਂ।
ਜੀ।
ਪਰ ਇਹ ਪਾਣੀ ਤੁਸੀਂ ਡਾਫ ਲਾ ਕੇ ਰੋਕ ਲਓਗੇ ਤਾਂ ਉਹਦੇ ਵਾਸਤੇ ਸਰ ਅੱਜ ਜੇ ਆਪਾਂ ਐਕਸਪਰਟ ਦੀ ਮੰਨੀਏ ਤਾਂ ਤੁਹਾਨੂੰ ਬਹੁਤ ਵੱਡੇ ਡੈਮ ਬਣਾਉਣ ਦੀ ਖੜੇ ਪੈਰ ਜ਼ਰੂਰਤ ਪਵੇਗੀ, ਨਹੀਂ ਤਾਂ ਕਸ਼ਮੀਰ ਡੁੱਬ ਜਾਏਗਾ।
ਜ਼ਰੂਰਤ ਪਏਗੀ। ਜੀ।
ਤੇ ਪੰਜਾਬ 'ਚ ਆਪਾਂ ਕਿਹਾ ਸੀਗਾ ਕਿ 10,000 ਕਿਊਸਿਕ ਪਾਣੀ ਲਿਆਉਣ ਵਾਸਤੇ ਇੱਕ ਨਹਿਰੀ ਯੋਜਨਾ ਸੀ, ਤਾਂ ਉਹ ਨਹਿਰੀ ਯੋਜਨਾ ਬਹੁਤ ਵੱਡੀ ਬਣ ਜਾਂਦੀ ਹੈ।
ਜੀ।
ਸੋ ਇਸ ਵਾਸਤੇ ਇਹ ਗੱਲਾਂ ਦੇਖੋ ਕਹਿਣ ਨੂੰ ਸੁਖੱਲੀਆਂ ਹੁੰਦੀਆਂ ਨੇ, ਕਹਿਣ ਨੂੰ ਤੇ ਜੋ ਮਰਜ਼ੀ ਕਹਿ ਲੱਗੇ, ਕਹਿਣ ਨੂੰ ਤੇ ਮੈਂ ਕਹਿ ਦਿੰਦਾ ਸਵੇਰੇ ਕਿ ਵਾਈਟ ਹਾਊਸ 'ਚ ਬੈਠੂੰਗਾ,
ਬਿਲਕੁਲ, ਉਹ ਕਿੰਨੀ ਕੁ ਤੁਹਾਡੇ ਕੋਲ ਹੈ? ਬਿਲਕੁਲ। ਹੂੰ। ਜੀ।
ਆਪਦੇ ਪਿੰਡ ਗੱਪ ਹੀ ਮਾਰਨੇ ਆ ਜਾ ਕੇ ਉੱਥੇ, ਮੈਂ ਸਕੂਲ ਦੇ ਕੋਲ ਖਲੋ ਕੇ ਉੱਥੇ ਬੈਂਚ ਤੇ ਬਹਿ ਕੇ ਜਾਂ ਮੈਂ ਕਹਿ ਦੂੰਗਾ ਕਿ ਮੈਂ ਤਾਂ ਵਾਈਟ ਹਾਊਸ 'ਚ ਬਹਿਣਾ ਇੱਕ ਦਿਨ, ਤੁਸੀਂ ਦੇਖਿਓ।
ਹੂੰ। ਜੀ ਜੀ। ਜੀ।
ਤਾਂ ਕੋਈ ਗੱਲ ਨਹੀਂ, ਕਹਿਣ 'ਚ ਕੀ ਕੋਈ ਟੋਕਨ ਲੱਗਦੇ ਆ, ਟੈਕਸ ਲੱਗਦੇ ਆ, ਪਰੰਤੂ ਉਸ ਚੀਜ਼ ਨੂੰ ਲਾਗੂ ਕਰਨਾ ਬਹੁਤ ਵੱਡਾ ਮਸਲਾ ਹੈ ਕਿ ਇੱਕ ਤਾਂ ਇੰਟਰਨੈਸ਼ਨਲ ਟਰੀਟੀ ਟੁੱਟਣੀ ਹੈ, ਦੂਜਾ ਭੂਗੋਲਿਕ ਤੌਰ ਤੇ ਤੁਹਾਡੇ ਸਾਹਮਣੇ ਚੁਣੌਤੀਆਂ ਦਰਪੇਸ਼ ਨੇ,
ਹੂੰ ਹੂੰ। ਜੀ। ਜੀ।
ਠੀਕ ਹੈ ਨਾ ਜੀ।
ਹੂੰ।
ਤੀਜਾ ਕਿ ਤੁਹਾਨੂੰ ਖੜੇ ਪੈਰ ਬਹੁਤ ਵੱਡੇ ਸਰਮਾਏ ਦੀ ਜ਼ਰੂਰਤ ਆ, ਬਹੁਤ ਵੱਡੇ ਸਰਮਾਏ ਦੀ ਜ਼ਰੂਰਤ ਆ। ਡੈਮ ਸਰ ਇੱਕ ਬਣਾਉਣਾ ਔਖਾ ਹੈ, ਤੁਹਾਨੂੰ ਖੜੇ ਪੈਰ ਮਤਲਬ ਕਿ ਉੱਥੇ ਕਿੰਨੇ ਬਣਦੇ, ਹੁਣ ਆਪਾਂ ਉਸ ਕੋਈ ਰੋਡ ਮੈਪ ਤੇ ਤਾਂ ਨਹੀਂ ਜਾ ਸਕਦੇ, ਪਰ ਮੇਰੇ ਖਿਆਲ ਦੇ ਨਾਲ ਉੱਥੇ ਤੁਹਾਨੂੰ ਬਹੁਤ ਵੱਡਾ ਸਟਰਕਚਰ ਜਿਹੜਾ ਹੈ ਨਾ ਉਹ ਉਸਾਰਨਾ ਪਵੇਗਾ ਖੜੇ ਪੈਰ, ਉਹਦੀ ਤਾਮੀਰ ਜਿਹੜੀ ਉਹ ਲਾਜ਼ਮੀ ਹੋਏਗੀ।
ਹੂੰ। ਜੀ। ਉਹ ਤਿਆਰ ਕਰਨਾ ਪੈਂਦਾ, ਬਿਲਕੁਲ ਬਿਲਕੁਲ। ਹੂੰ।
ਹਾਂ ਠੀਕ ਆ, ਅਸਲ ਦੇ ਵਿੱਚ ਕੀ ਹੁੰਦਾ ਨਾ ਕਿ ਇੱਕ ਨਾ ਗੇਮ ਹੁੰਦੀ ਹੈ ਸਰ, ਉਸ ਨੂੰ ਬੋਲਦੇ ਆ ਕਿ ਸੈਂਟੀਮੈਂਟ ਗੇਮ।
ਜੀ।
ਸੈਂਟੀਮੈਂਟ ਗੇਮ ਜਿਹੜੀ ਹੈ ਨਾ ਉਹ ਜ਼ਰੂਰ ਖੇਡੀ ਜਾਂਦੀ ਹੈ ਕਿ ਇੱਕ ਸੈਂਟੀਮੈਂਟ ਸੈੱਟ ਕਰ ਲਿਆ ਜਾਵੇ, ਫਿਰ ਉਸ ਤੋਂ ਬਾਅਦ ਵੱਡਾ ਫੈਸਲਾ ਕੋਈ ਲਿਆ ਜਾ ਸਕਦਾ ਹੈ।
ਹੂੰ। ਜੀ।
ਤਾਂ ਬਹੁਤ ਸਮਾਂ ਨਹੀਂ ਹੋਇਆ ਜਦੋਂ ਇੱਕ ਬਿਆਨ ਦਿੱਤਾ ਗਿਆ ਸੀਗਾ ਕਿ ਪਾਣੀ ਤੇ ਲਹੂ ਇਕੱਠਿਆਂ ਨਹੀਂ ਵਹਿ ਸਕਦੇ, ਪਾਣੀ ਤੇ ਲਹੂ ਇਕੱਠਿਆਂ ਨਹੀਂ ਵਹਿ ਸਕਦੇ, ਸ਼ਾਇਦ ਮੋਦੀ ਸਾਹਿਬ ਨੇ ਬਿਆਨ ਦਿੱਤਾ ਸੀਗਾ।
ਹੂੰ। ਜੀ।
ਪਰ ਤੁਸੀਂ ਦੇਖੋ ਕਿ ਉਸ ਤੋਂ ਬਾਅਦ ਪਾਣੀ ਵੀ ਜਾਂਦਾ ਰਿਹਾ ਤੇ ਲਹੂ ਵੀ ਵਹਿੰਦਾ ਰਿਹਾ।
ਹੂੰ। ਜੀ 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 ਬਿਲਕੁਲ।
ਸੋ ਇਸ ਵਾਸਤੇ ਇਹ ਚੀਜ਼ਾਂ ਹੁੰਦੀਆਂ ਕਿ ਸੈਂਟੀਮੈਂਟ ਜਿਹੜਾ ਹੈ ਉਹ ਜੋੜਿਆ ਜਾਂਦਾ, ਉਸ ਨੂੰ ਤਿਆਰ ਕੀਤਾ ਜਾਂਦਾ ਉਹ ਤੇ ਹੈ, ਪਰੰਤੂ ਖੜੇ ਪੈਰ ਇਸ ਤਰ੍ਹਾਂ ਦੇ ਫੈਸਲੇ ਜਿਹੜੇ ਆ ਉਹ ਆਪਾਂ ਤੇ ਕਹਿ ਦਿਆਂਗੇ ਕਿ ਚੱਕ ਦਿਓ ਫੱਟਾ, ਇਹ ਕਰ ਦਿਓ।
ਹੂੰ। ਜੀ ਜੀ।
ਸਾਡੇ ਤੇ ਕੁਝ ਲੋਕ ਜੰਗ ਚਾਹੀ ਜਾਂਦੇ ਨੇ।
ਮੈਂ ਉੱਥੇ ਹੀ ਗੱਲ ਕਹਿਣ ਲੱਗਿਆ ਸੀ, ਮੁੜ ਕੇ ਆਉਣ ਲੱਗਿਆ ਸੀ ਕਿ ਲੋਕਾਂ ਦਾ ਕਈਆਂ ਨੂੰ ਤਾਂ ਇਹ ਹੈ ਕਿ ਭਾਈ ਜੰਗ ਸ਼ੁਰੂ ਕਰ ਦਿਓ, ਬਦਲਾ ਲਓ ਜੀ, ਇਹ ਕਰੋ। ਮੋਦੀ ਸਾਹਿਬ ਵੀ ਖੈਰ ਕਹਿ ਰਹੇ ਨੇ ਕਿ ਬਦਲਾ ਜਿਹੜਾ ਹੈ ਉਹ ਇਸ ਤਰ੍ਹਾਂ ਲਿਆ ਜਾਏਗਾ ਕਿ ਵਿਰੋਧੀਆਂ ਨੇ ਸੋਚਿਆ ਵੀ ਨਹੀਂ ਹੋਣਾ। ਪਰ ਕਹਿਣ ਦੀਆਂ ਗੱਲਾਂ ਤੇ ਉਹਨੂੰ ਜਦੋਂ ਆਪਾਂ ਕਹਿ ਲਓ ਕਿ ਪ੍ਰੈਕਟੀਕਲੀ ਉਹਨੂੰ ਇੰਪਲੀਮੈਂਟ ਕਰਦੇ ਹਾਂ, ਉਹਨਾਂ ਚੀਜ਼ਾਂ 'ਚ ਬਹੁਤ ਫਰਕ ਹੁੰਦਾ। ਪਰ ਮਿੰਟੂ ਜੀ।